Waheguru ji ਕਾ khalsa, waheguru ਜੀ ਕੀ ਫਤਿਹ।
ਬਸੰਤ ਮਹੱਲਾ ਤੀਜਾ ਇੱਕ ਤੁਕੇ। ਬਸੰਤ ਰਾਗ ਦੇ ਅੰਦਰ ਤੀਸਰੇ ਸਰੂਪ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਇੱਕ ਇੱਕ ਤੁਕ ਤੇ ਅੰਕ ਵਾਲੇ ਸ਼ਬਦ ਉਚਾਰਨ ਕਰ ਰਹੇ ਹਨ। ਸੋ ਦੋ ਛੋਟੀਆਂ ਤੁਕਾਂ ਨੂੰ ਇੱਕ ਦੀ ਗਿਣਤੀ ਵਿੱਚ ਹੀ ਆਪਾਂ ਸਮਝਣਾ ਹੈ। ਤੇਰਾ ਕੀਆ ਕਿਰਮ ਜੰਤ ਦੇਹ ਤਾਂ ਜਾਪੀ ਆਦਿ ਮੰਤ। ਹੇ ਪ੍ਰਭੂ, ਕਿਰਮ ਕੀੜੇ ਦੀ ਨਿਆਈ ਤੁਛ ਜੰਤ ਜੀਵ ਤੇਰਾ ਹੀ ਪੈਦਾ ਕੀਤੇ ਹੋਏ ਹਨ। ਹੇ ਪ੍ਰਭੂ, ਜੇਕਰ ਤੂੰ ਆਪਣਾ ਆਦਿ ਮੁੱਢਲਾ ਸਤਿਨਾਮ ਵਾਹਿਗੁਰੂ ਰੂਪ ਮੰਤਰ ਦੇਣਾ ਕਰੇ ਤਾਂ ਹੀ ਮੈਂ ਜਾਪੀ ਜਪਣਾ ਕਰਾਂ। ਗੁਣ ਆਖ ਵਿਚਾਰੀ ਮੇਰੀ ਮਾਏ, ਹਰ ਜਪ ਹਰ ਕੈ ਲੱਗੋ ਪਾਏ। ਰਹਾਉ। ਹੇ ਮੇਰੀ ਮਾਂ ਭਾਵ ਸੰਤ ਜਨੋ, ਪਰਮਾਤਮਾ ਦੇ ਗੁਣ ਮੁਖ ਦੁਆਰਾ ਆਖ ਕਹਿਣਾ ਕਰੀਏ ਅਤੇ ਸੰਗਤ ਵਿੱਚ ਮਿਲ ਕੇ ਵਿਚਾਰਨਾ ਕਰੀਏ। ਬਾਣੀ ਕਰਕੇ ਹਰੀ ਪਰਮਾਤਮਾ ਦੇ ਨਾਮ ਨੂੰ ਜਪਣਾ ਕਰੀਏ ਅਤੇ ਸਰੀਰ ਕਰਕੇ ਹਰੀ ਪਰਮਾਤਮਾ ਦੇ ਪਾਏ ਚਰਨੀ ਲੱਗਣਾ ਕਰੀਏ। ਰਹਾਉ। ਗੁਰ ਪ੍ਰਸਾਦ ਲਾਗੇ ਨਾਮ ਸੁਆਦ, ਕਾਹੇ ਜਨਮ ਗਵਾਵੋ ਵੈਰਵਾਦ। ਹੇ ਭਾਈ, ਗੁਰਾਂ ਦੀ ਪ੍ਰਸਾਦ ਕਿਰਪਾ ਪ੍ਰਾਪਤ ਕਰਕੇ ਪ੍ਰਮਾਤਮਾ ਦੇ ਨਾਮ ਦੇ ਸਵਾਦ ਰਸ ਵਿੱਚ ਲੱਗਣਾ ਕਰੋ। ਐਵੇਂ ਵਾਦ ਵਿਅਰਥ ਵੈਰ ਝਗੜਿਆਂ ਕਰਕੇ ਵਾ ਪੁਰਾਣੇ ਵੈਰ ਅਤੇ ਨਵੇਂ ਸਮੇਂ ਦੇ ਵਾਦ ਝਗੜਿਆਂ ਵਿੱਚ ਫਸ ਕੇ ਕਿਸ ਵਾਸਤੇ ਆਪਣਾ ਮਨੁੱਖਾ ਜਨਮ ਵਿਅਰਥ ਗਵਾਵੋ ਗਵਾ ਰਹੇ ਹੋ। ਗੁਰ ਕਿਰਪਾ ਕੀਨੀ ਚੂਕਾ ਅਭਿਮਾਨ, ਸਹਿਜ ਪਾਇ ਪਾਇਆ ਹਰ ਨਾਮ। ਜਿਸ ਉੱਪਰ ਗੁਰਾਂ ਨੇ ਕਿਰਪਾ ਮਿਹਰ ਦੀ ਦ੍ਰਿਸ਼ਟੀ ਕੀਤੀ ਹੈ, ਉਸ ਦਾ ਅਭਿਮਾਨ ਹੰਕਾਰ ਚੁੱਕਿਆ ਗਿਆ। ਉਸਨੇ ਸਹਿਜ ਪਾਏ ਸੁੱਤੇ ਸਿੱਧ ਹੀ ਪਰਮਾਤਮਾ ਦਾ ਨਾਮ ਪ੍ਰਾਪਤ ਕਰ ਲਿਆ ਹੈ। ਊਤਮ ਉੱਚਾ ਸ਼ਬਦ ਕਾਮ, ਨਾਨਕ ਵਖਾਣੈ ਸਾਚ ਨਾਮ। ਹੇ ਭਾਈ, ਗੁਰਾਂ ਦੇ ਸ਼ਬਦ ਉਪਦੇਸ਼ ਰੂਪ ਕੰਮ ਭਾਵ ਸ਼ਬਦ ਦੀ ਕਮਾਈ ਊਤਮ ਸ੍ਰੇਸ਼ਟ ਸਾਧਨਾ ਨਾਲੋਂ ਵੀ ਉੱਚਾ ਕਹੀਏ ਸ੍ਰੇਸ਼ਟ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਅਸੀਂ ਤਾਂ ਪ੍ਰਭੂ ਦੇ ਸੱਚੇ ਸਤਿਨਾਮ ਨੂੰ ਹੀ ਵਖਾਣੇ ਕਥਨ ਕਰਦੇ ਹਾਂ। ਬਸੰਤ ਮਹੱਲਾ ਤੀਜਾ। ਬਨਸਪਤ ਮੌਲੀ ਚੜ੍ਹਿਆ ਬਸੰਤ, ਇਹੋ ਮਨ ਮੌਲਿਆ ਸਤਿਗੁਰੂ ਸੰਗ।
ਜਿਸ ਸਮੇਂ ਬਸੰਤ ਰੁੱਤ ਦਾ ਮਹੀਨਾ ਚੜ੍ਹਦਾ ਹੈ, ਤਦੋਂ ਸਾਰੀ ਬਨਸਪਤੀ ਮੌਲੀ ਪ੍ਰਫੁੱਲਤ ਹੋ ਜਾਂਦੀ ਹੈ। ਅਥਵਾ ਇਸੇ ਪ੍ਰਕਾਰ ਜਦੋਂ ਬਸੰਤ ਰੁੱਤ ਦੀ ਨਿਆਈ ਜਗਿਆਸੂ ਦੇ ਹਿਰਦੇ ਅੰਦਰ ਪ੍ਰਭੂ ਸਾਖਸ਼ਾਤ ਹੁੰਦਾ ਹੈ, ਤਦੋਂ ਸ਼ੁਭ ਗੁਣਾਂ ਰੂਪੀ ਬਨਸਪਤੀ ਪ੍ਰਫੁੱਲਤ ਹੋ ਜਾਂਦੀ ਹੈ। ਭਾਵ ਅੰਤঃਕਰਨ ਰੂਪੀ ਧਰਤੀ ਵਿੱਚ ਸ਼ਰਧਾ ਰੂਪੀ ਬੀਜ ਦੁਆਰਾ ਪ੍ਰੇਮ ਨਿਸ਼ਚਾ ਰੂਪੀ ਅੰਕੁਰ, ਸਤ ਸੰਤੋਖ ਰੂਪੀ ਪੱਤੇ, ਕਰੁਣਾ ਮੁਦਤਾ ਮੈਤਰੀ ਉਪੇਖਿਆ ਰੂਪੀ ਟਾਹਣੀਆਂ, ਧਰਮ ਰੂਪੀ ਫੁੱਲ ਅਤੇ ਗਿਆਨ ਰੂਪੀ ਫਲ ਲੱਗ ਜਾਂਦਾ ਹੈ। ਅਥਵਾ ਜਦੋਂ ਪ੍ਰਭੂ ਦਾ ਪ੍ਰੇਮ ਰੂਪੀ ਬਸੰਤ ਦਾ ਮਹੀਨਾ ਅੰਦਰ ਚੜ੍ਹ ਗਿਆ, ਤਦੋਂ ਪ੍ਰਫੁੱਲਤ ਹੋ ਰਹੀ ਸਤਸੰਗਤ ਰੂਪੀ ਬਨਸਪਤੀ ਵਿੱਚੋਂ ਪ੍ਰਭੂ ਦਾ ਆਨੰਦ ਪ੍ਰਗਟ ਹੋ ਜਾਵੇਗਾ। ਉਸੇ ਪ੍ਰਕਾਰ ਸਤਿਗੁਰਾਂ ਦੇ ਨਾਲ ਮਿਲ ਕੇ ਇਹ ਮਨ ਜਿਹੜਾ ਸ਼ੁਭ ਗੁਣਾਂ ਨਾਲ ਮੌਲਿਆ ਪ੍ਰਫੁੱਲਤ ਹੋ ਰਿਹਾ ਹੈ। ਤੁਮ ਸਾਚ ਧਿਆਵੋ ਮੁਗਧ ਮਨਾ, ਤਾਂ ਸੁਖ ਪਾਵੋ ਮੇਰੇ ਮਨਾ। ਰਹਾਉ। ਹੇ ਮੇਰੇ ਮੁਗਧ ਮੂਰਖ ਮਨਾ, ਤੂੰ ਸੱਚਾ ਨਾਮ ਅਰਾਧਨਾ ਕਰ। ਹੇ ਮੇਰੇ ਮਨਾ, ਤਾਂ ਤੂੰ ਆਤਮਿਕ ਸੁਖ ਪਾ ਲਵੇਂਗਾ। ਰਹਾਉ। ਇਤ ਮਨ ਮੌਲਿਐ ਭਇਆ ਆਨੰਦ, ਅੰਮ੍ਰਿਤ ਫਲ ਪਾਇਆ ਨਾਮ ਗੋਬਿੰਦ। ਇਸ ਪ੍ਰਕਾਰ ਮਨ ਦੇ ਅੰਦਰ ਸਤਸੰਗਤ ਦੁਆਰਾ ਸ਼ੁਭ ਗੁਣਾਂ ਨਾਲ ਮੌਲਿਆ ਪ੍ਰਫੁੱਲਤ ਹੋਣ ਕਰਕੇ ਬ੍ਰਹਮਾਨੰਦ ਪ੍ਰਾਪਤ ਹੋ ਜਾਂਦਾ ਹੈ। ਇਸ ਮਨ ਨਾਲ ਗੋਬਿੰਦ ਪ੍ਰਮਾਤਮਾ ਦਾ ਨਾਮ ਜਪ ਕੇ ਗੁਰਮੁਖਾਂ ਦੇ ਅੰਮ੍ਰਿਤ ਮ੍ਰਿਤੂ ਤੋਂ ਰਹਿਤ ਕਰਨ ਵਾਲਾ ਬ੍ਰਹਮ ਗਿਆਨ ਰੂਪੀ ਫਲ ਪ੍ਰਾਪਤ ਕਰ ਲਿਆ ਹੈ ਵਾ ਗੋਬਿੰਦ ਦਾ ਨਾਮ ਰੂਪੀ ਅੰਮ੍ਰਿਤ ਫਲ ਪ੍ਰਾਪਤ ਕੀਤਾ ਹੈ। ਏਕੋ ਏਕ ਸਭ ਆਖ ਵਖਾਣੈ, ਹੁਕਮ ਬੂਝੈ ਤਾਂ ਏਕੋ ਜਾਣੈ। ਉਹ ਪ੍ਰਭੂ ਇੱਕੋ ਹੀ ਨਿਰਗੁਣ ਸਰੂਪ ਤੇ ਇੱਕੋ ਹੀ ਸਰਗੁਣ ਸਰੂਪ ਹੈ ਵਾ ਇੱਕੋ ਹੀ ਇਸ ਲੋਕ ਅਤੇ ਇੱਕੋ ਹੀ ਪਰਲੋਕ ਵਿੱਚ ਹੈ ਵਾ ਇੱਕੋ ਹੀ ਹਿਰਦੇ ਅੰਦਰ ਅਤੇ ਇੱਕੋ ਹੀ ਸੰਸਾਰ ਵਿੱਚ ਹੈ। ਇਸ ਪ੍ਰਕਾਰ ਸਾਰੇ ਵੇਦਾਂ ਸ਼ਾਸਤਰਾਂ ਵਾਲੇ ਆਖ ਮੁਖ ਦੁਆਰਾ ਕਹਿ ਕੇ ਕਥਨ ਕਰਦੇ ਹਨ, ਪਰ ਜੇ ਕੋਈ ਮਨੁੱਖ ਸਤਿਗੁਰਾਂ ਦੇ ਹੁਕਮ ਨੂੰ ਬੁੱਝ ਸਮਝ ਲਵੇ ਤਾਂ ਉਹ ਮਨੁੱਖ ਏਕੋ ਏਕੋ ਕੀਏ ਦੁੱਤੀ ਬ੍ਰਹਮ ਨੂੰ ਜਾਣ ਲੈਂਦਾ ਹੈ। ਕਹਿਤ ਨਾਨਕ ਹਉਮੈ ਕਹਿ ਨ ਕੋਇ, ਆਖਣ ਵੇਖਣ ਸਭ ਸਾਹਿਬ ਤੇ ਹੋਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਤਦੋਂ ਕੋਈ ਵੀ ਹਉਮੈ ਹੰਗਤਾ ਮਮਤਾ ਦੇ ਬਚਨ ਨਹੀਂ ਕਹਿੰਦਾ। ਉਹ ਐਸੇ ਨਿਸ਼ਚੈ ਕਰਦਾ ਹੈ ਕਿ ਜੋ ਕੁਝ ਵੀ ਆਖਣ ਕਹਿਣਾ ਤੇ ਜੋ ਕੁਝ ਵੀ ਵੇਖਣ ਦੇਖਣਾ ਹੈ, ਇਹ ਸਾਰਾ ਕੁਝ ਸਾਹਿਬ ਮਾਲਕ ਪ੍ਰਭੂ ਤੋਂ ਆਪ ਭਾਵ ਉਸੇ ਦੀ ਸੱਤਾ ਨਾਲ ਹੋ ਰਿਹਾ।
ਬਸੰਤ ਮਹੱਲਾ ਤੀਜਾ। ਸਭ ਜੁਗ ਤੇਰੇ ਕੀਤੇ ਹੋਏ, ਸਤਿਗੁਰ ਭੇਟੈ ਮਤ ਬੁੱਧ ਹੋਏ। ਹੇ ਪ੍ਰਭੂ, ਸਾਰੇ ਜੁਗ ਤੇਰੇ ਹੀ ਬਣਾਏ ਰਚੇ ਹੋਏ ਹਨ। ਸਤਿਗੁਰਾਂ ਦੇ ਨਾਲ ਮਿਲਣ ਕਰਕੇ ਬੁੱਧੀ ਦੇ ਅੰਦਰ ਤੇਰੀ ਪ੍ਰਾਪਤੀ ਵਾਲੀ ਮਤ ਸਿੱਖਿਆ ਵਾ ਆਤਮ ਵਿਸ਼ੈਣੀ ਬੁੱਧ ਦੇ ਅੰਦਰ ਤੇਰੇ ਸਰੂਪ ਦਾ ਮਤ ਗਿਆਨ ਪ੍ਰਾਪਤ ਹੋ ਜਾਂਦਾ ਹੈ। ਹਰ ਜੀਉ ਆਪੇ ਲੈਹੁ ਮਿਲਾਏ, ਗੁਰ ਕੈ ਸ਼ਬਦ ਸਚ ਨਾਮ ਸਮਾਏ। ਰਹਾਉ। ਹੇ ਹਰ ਜੀਉ ਪ੍ਰਭੂ ਜੀ, ਤੂੰ ਆਪ ਹੀ ਆਪਣੇ ਨਾਲ ਮਿਲਾ ਲੈਣਾ ਕਰ। ਗੁਰਾਂ ਦੇ ਸ਼ਬਦ ਉਪਦੇਸ਼ ਦੀ ਕਮਾਈ ਕਰਕੇ ਤੇਰੇ ਸੱਚੇ ਨਾਮ ਵਿੱਚ ਮੇਰਾ ਸਮਾਉਣਾ ਹੋਵੇ ਵਾ ਤੇਰੇ ਸੱਚੇ ਨਾਮ ਵਿੱਚ ਮੇਰਾ ਮਨ ਸਮਾਏ ਲੀਨ ਮਸਤ ਹੋ ਜਾਵੇ। ਰਹਾਉ। ਮਨ ਬਸੰਤ ਹਰੇ ਸਭ ਲੋਏ, ਫਲਹਿ ਫੁਲੀਐ RAM ਨਾਮ ਸੁਖ ਹੋਏ। ਕਹਿੰਦੇ ਜਿਸ ਦੇ ਹਿਰਦੇ ਵਿੱਚ ਬਸੰਤ ਰੁੱਤ ਦੀ ਨਿਆਈ ਪ੍ਰਭੂ ਆ ਕੇ ਵਸ ਜਾਂਦਾ, ਉਸ ਦੇ ਭਾਣੇ ਸਾਰੇ ਲੋਏ ਲੋਕ ਹੀ ਹਰੇ ਭਰੇ ਹੋਏ ਹਨ। ਅਥਵਾ ਜਿਸ ਦੇ ਮਨ ਵਿੱਚ ਬਸੰਤ ਆਨੰਦ ਸਰੂਪ ਪ੍ਰਭੂ ਵਸਦਾ, ਉਸ ਦੀ ਸੰਗਤ ਕਰਨ ਵਾਲੇ ਸਾਰੇ ਲੋਕ ਸ਼ੁਭ ਗੁਣਾਂ ਨਾਲ ਹਰੇ ਭਰੇ ਹੋ ਜਾਂਦੇ ਵਾ ਉਸ ਨੂੰ ਐਸਾ ਨਿਸ਼ਚਾ ਹੁੰਦਾ ਕਿ ਹਰੀ ਸਾਰੇ ਲੋਕਾਂ ਵਿੱਚ ਪ੍ਰਕਾਸ਼ ਕਰ ਰਿਹਾ ਹੈ। ਉਸ ਦੀ ਅੰਤঃਕਰਨ ਰੂਪੀ ਧਰਤੀ ਬ੍ਰਹਮ ਗਿਆਨ ਰੂਪੀ ਫਲਹਿ ਭਾਵ ਫਲ ਨਾਲ ਫੁੱਲੀਐ ਭਾਵ ਪ੍ਰਫੁੱਲਤ ਹੋਈ ਹੈ ਅਤੇ RAM ਪ੍ਰਮਾਤਮਾ ਦੇ ਨਾਮ ਨੂੰ ਜਪਣ ਕਰਕੇ ਆਤਮਿਕ ਸੁੱਖ ਵੀ ਪ੍ਰਾਪਤ ਹੋਇਆ ਹੈ। ਵਾ RAM ਦੇ ਨਾਮ ਕਰਕੇ ਧਰਮ ਰੂਪੀ ਫੁੱਲ, ਬ੍ਰਹਮ ਗਿਆਨ ਰੂਪੀ ਫਲ ਅਤੇ ਸੁੱਖ ਸਰੂਪ ਦਾ ਆਨੰਦ ਪ੍ਰਾਪਤ ਹੁੰਦਾ ਹੈ। ਸਦਾ ਬਸੰਤ ਗੁਰ ਸ਼ਬਦ ਵਿਚਾਰੇ, RAM ਨਾਮ ਰਾਖੈ ਉਰ ਧਾਰੇ। ਉਸ ਮਨੁੱਖ ਲਈ ਹਮੇਸ਼ਾ ਹੀ ਬਸੰਤ ਰੁੱਤ ਹੈ ਵਾ ਉਸ ਮਨੁੱਖ ਨੂੰ ਸਦਾ ਬਸੰਤ ਆਨੰਦ ਬਣਿਆ ਰਹਿੰਦਾ ਵਾ ਉਸ ਮਨੁੱਖ ਦੇ ਅੰਦਰ ਸਦਾ ਪ੍ਰਭੂ ਵਸਿਆ ਰਹਿੰਦਾ, ਜੋ ਗੁਰਾਂ ਦੇ ਸ਼ਬਦ ਉਪਦੇਸ਼ ਦੀ ਵਿਚਾਰ ਕਰਦਾ ਹੈ ਅਤੇ RAM ਪਰਮਾਤਮਾ ਦਾ ਨਾਮ ਆਪਣੇ ਉਰ ਹਿਰਦੇ ਵਿੱਚ ਧਾਰਨ ਕਰਕੇ ਰੱਖਦਾ ਹੈ। ਮਨ ਬਸੰਤ ਤਨ ਮਨ ਹਰਿਆ ਹੋਏ, ਨਾਨਕ ਇਹੋ ਤਨ ਬਿਰਖ RAM ਨਾਮ ਫਲ ਪਾਏ ਸੋਏ। ਜਿਸ ਦੇ ਕਹਿੰਦੇ ਮਨ ਹਿਰਦੇ ਵਿੱਚ ਸਦਾ ਬਸੰਤ ਆਨੰਦ ਹੈ ਵਾ ਪ੍ਰਭੂ ਵਸਦਾ ਹੈ, ਉਸ ਦਾ ਤਨ ਸਰੀਰ ਤੇ ਮਨ ਹਿਰਦਾ ਸ਼ੁਭ ਗੁਣਾਂ ਦੀ ਹਰਿਆਵਲਤਾ ਦੇ ਸਹਿਤ ਹਰਾ ਭਰਾ ਹੋ ਜਾਂਦਾ। ਨਾਨਕ ਇਹੋ ਤਨ ਬਿਰਖ, ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਇਹ ਤਨ ਸਰੀਰ ਇੱਕ ਬਿਰਖ ਰੁੱਖ ਵਾਂਗ ਹੈ, ਜੋ ਸੋਏ ਸ਼ੋਭਾ ਦੇ ਮਾਲਕ RAM ਪਰਮਾਤਮਾ ਦਾ ਨਾਮ ਰੂਪੀ ਫਲ ਪਾ ਸਕਦਾ ਹੈ ਵਾ ਜਿਸ ਨੇ ਇਸ ਸਰੀਰ ਅੰਦਰ ਪਰਮਾਤਮਾ ਦਾ ਨਾਮ ਜਪਿਆ ਹੈ, RAM ਨਾਮ ਫਲ ਪਾਏ ਸੋਏ, ਉਸ ਨੇ ਬ੍ਰਹਮ ਗਿਆਨ ਰੂਪੀ ਫਲ ਪਾਉਣਾ ਕੀਤਾ ਹੈ। ਬਸੰਤ ਮਹੱਲਾ ਤੀਜਾ।
ਤਿਨ ਬਸੰਤ ਜੋ ਹਰ ਗੁਣ ਗਾਏ, ਪੂਰੈ ਭਾਗ ਹਰ ਭਗਤ ਕਰਾਏ। ਹੇ ਭਾਈ, ਤਿੰਨ ਭਾਵ ਨੰਨੇ ਦੇ ਪੈਰ 'ਚ ਹਲੰਤ ਲੱਗੀ, ਇਹਨੂੰ ਕੱਸ ਕੇ ਬੋਲਣਾ ਤਿੰਨ। ਉਹਨਾਂ ਮਨੁੱਖਾਂ ਲਈ ਸਦਾ ਹੀ ਕਹਿੰਦੇ ਬਸੰਤ ਰੁੱਤ ਖਿੜੀ ਰਹਿੰਦੀ ਵਾ ਉਹਨਾਂ ਮਨੁੱਖਾਂ ਦੇ ਅੰਦਰ ਸਦਾ ਹੀ ਬਸੰਤ ਆਨੰਦ ਦਾ ਖੇੜਾ ਬਣਿਆ ਹੀ ਰਹਿੰਦਾ ਹੈ ਵਾ ਉਹਨਾਂ ਦੇ ਅੰਦਰ ਹੀ ਹਰੀ ਆਪ ਸਾਖਸ਼ਾਤ ਹੋ ਕੇ ਵਸਦਾ ਹੈ, ਜੋ ਹਰੀ ਪਰਮਾਤਮਾ ਦੇ ਗੁਣ ਗਾਉਣਾ ਕਰਦੇ ਹਨ, ਜਿਨ੍ਹਾਂ ਦੇ ਪੂਰਨ ਸ੍ਰੇਸ਼ਟ ਭਾਗ ਕਰਮ ਹਨ, ਉਹਨਾਂ ਕੋਲੋਂ ਹਰੀ ਆਪ ਆਪਣੀ ਭਗਤੀ ਕਰਾਉਂਦਾ ਹੈ। ਇਸ ਮਨ ਕੋ ਬਸੰਤ ਕੀ ਲੱਗੈ ਨ ਸੋਏ। ਮਨਮੁਖਾਂ ਦੇ ਪ੍ਰਭੂ ਦੀ ਭਾਉ ਭਗਤੀ ਤੋਂ ਰਹਿਤ ਇਸ ਮਨ ਨੂੰ ਬਸੰਤ ਆਨੰਦ ਸਰੂਪ ਪ੍ਰਭੂ ਦੀ ਪ੍ਰਾਪਤੀ ਦੀ ਕੋਈ ਵੀ ਸੋਏ ਕਨਸੋ ਖਬਰ ਨਹੀਂ ਲੱਗਦੀ, ਪ੍ਰਾਪਤ ਨਹੀਂ ਹੁੰਦੀ। ਇਹ ਮਨ ਜਲਿਆ ਦੂਜੈ ਦੋਏ ਰਹਾਉ। ਹਾਂ, ਉਹਨਾਂ ਦਾ ਇਹ ਮਨ ਦਵੈਤ ਕਰਕੇ ਜਲਿਆ ਸੜਿਆ ਰਹਿੰਦਾ ਤੇ ਦੋਏ ਦੋ ਰਾਗ ਦਵੈਖ ਰੂਪੀ ਰੋਗ ਚਿੰਬੜੇ ਰਹਿੰਦੇ ਵਾ। ਜਿਤਨਾ ਚਿਰ ਤੱਕ ਇਹ ਮਨ ਤ੍ਰਿਸ਼ਨਾ ਦੀ ਅੱਗ ਵਿੱਚ ਸੜਿਆ ਰਹਿੰਦਾ, ਉਤਨਾ ਚਿਰ ਤੱਕ ਦਵੈਤ ਕਰਕੇ ਦਚੁੱਤੀ ਬਣੀ ਹੀ ਰਹਿੰਦੀ ਹੈ। ਰਹਾਉ। ਇਹ ਮਨ ਧੰਦੈ ਬਾਂਧਾ ਕਰਮ ਕਮਾਏ, ਮਾਇਆ ਮੂਠਾ ਸਦਾ ਬਿਲ ਲਾਏ। ਉਹਨਾਂ ਦਾ ਕਹਿੰਦੇ ਮਨ ਜਿਹੜਾ ਮਾਇਆ ਦੇ ਧੰਦਿਆਂ ਕੰਮਾਂ ਕਾਰਾਂ ਦੇ ਸੰਕਲਪਾਂ ਵਿੱਚ ਬੱਝਾ ਹੋਇਆ ਕਰਮਾਂ ਨੂੰ ਕਮਾਉਂਦਾ ਹੈ, ਫਿਰ ਮਾਇਆ ਦਾ ਮੂਠਾ ਲੁੱਟਿਆ ਹੋਇਆ ਹਮੇਸ਼ਾ ਵਿਰਲਾਪ ਕਰਦਾ, ਭਾਵ ਦੁਖੀ ਹੁੰਦਾ। ਇਹ ਮਨ ਛੂਟੈ ਜਾਂ ਸਤਿਗੁਰ ਭੇਟੈ, ਜਮ ਕਾਲ ਕੀ ਫਿਰ ਆਵੈ ਨ ਫੇਟੈ। ਹੇ ਭਾਈ, ਇਹ ਮਨ ਤਾਂ ਹੀ ਬੰਧਨਾਂ ਤੋਂ ਛੁੱਟ ਸਕਦਾ ਜਦੋਂ ਸਤਿਗੁਰਾਂ ਦੇ ਨਾਲ ਮਿਲ ਜਾਂਦਾ ਹੈ। ਫਿਰ ਉਹ ਜਮਕਾਲ ਕਾਲ ਕਰਨ ਵਾਲੇ ਜਮ ਦੀ ਫੇਟੈ ਫੇਟ ਪਕੜ ਵਿੱਚ ਨਹੀਂ ਆਉਂਦਾ ਵਾ ਜਮਕਾਲ ਦੀ ਮੌਤ ਰੂਪੀ ਫੇਟੈ ਬਰਛੀ ਆ ਕੇ ਨਹੀਂ ਲੱਗਦੀ। ਇਹ ਮਨ ਛੂਟਾ ਗੁਰ ਲਿਆ ਛਡਾਏ, ਨਾਨਕ ਮਾਇਆ ਮੋਹ ਸ਼ਬਦ ਜਲਾਏ। ਹੇ ਭਾਈ, ਜਦੋਂ ਗੁਰਾਂ ਨੇ ਆਪ ਛੁਡਾ ਲਿਆ ਤਦੋਂ ਹੀ ਇਹ ਮਨ ਸਾਰੇ ਬੰਧਨਾਂ ਤੋਂ ਛੁੱਟਾ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਗੁਰਾਂ ਨੇ ਆਪਣੇ ਸ਼ਬਦ ਉਪਦੇਸ਼ ਦੀ ਕਮਾਈ ਕਰਵਾ ਕੇ ਮਾਇਆ ਦਾ ਮੋਹ ਵੀ ਜਲਾਏ ਸਾੜ ਦਿੱਤਾ ਹੈ। ਵਾਹਿਗੁਰੂ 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 ਵਾਹਿਗੁਰੂ।
Waheguru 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 Waheguru. Waheguru ji ਕਾ khalsa, waheguru ਜੀ ਕੀ ਫਤਿਹ।